ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਹਾਂ ਜੀ ਅੱਜ ਦਾ vlog. ਤੇ ਮੈਂ ਹੁਣੀ ਹੁਣੀ ਉੱਠੀ ਸੀ, ਮੈਂ ਕਿਹਾ ਚਲੋ ਉੱਠਣ ਸਾਰ ਹੀ ਜਿਹੜਾ ਹੈਗਾ ਆਪਾਂ vlog ਸਟਾਰਟ ਕਰ ਦਿੰਦੇ ਹਾਂ। ਤੇ ਮੈਂ ਬਰੱਸ਼ ਕਰਿਆ ਹੀ ਸੀ ਤੇ ਮੰਮਾ ਨੇ ਮੈਨੂੰ ਬਣਾਇਆ ਸੀ ਆਲੂ ਦਾ ਪਰੌਂਠਾ ਤੇ ਮੈਂ ਉਹ ਖਾਧਾ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਮੈਂ ਦਾਦੀ ਦੇ ਸਿਰ ਨੂੰ ਤੇਲ ਲਾਇਆ। ਇੱਥੇ ਦੇਖੋ, ਦਾਦੀ ਕਹਿੰਦੇ ਹੈ ਨਾ ਅਨਮੋਲ ਮੇਰੇ, ਮੈਂ ਹੈ ਨਾ ਰੋਟੀ ਖਾ ਕੇ ਬਸ ਬੈਠੀ ਸੀ, ਦਾਦੀ ਕਹਿੰਦੇ ਅਨਮੋਲ ਮੇਰੇ ਸਿਰ ਨੂੰ ਤੇਲ ਲਾ ਦੇ, ਕਿਉਂਕਿ ਦਾਦੀ ਨੇ ਸਿਰ ਨਹਾਤਾ ਸੀ, ਕਿਉਂਕਿ ਅੱਜ ਹੈਗਾ ਸੰਡੇ। ਇਸ ਕਰਕੇ ਮੈਂ ਦਾਦੀ ਦੇ ਇੱਥੇ ਵਾਲਾਂ ਨੂੰ ਤੇਲ ਲਗਾ ਰਹੀ ਸੀ। ਤੇ ਮੈਂ ਹੈ ਨਾ ਕਿਹਾ ਸੀ ਮੰਮਾ ਨੂੰ ਕਿ ਪਹਿਲਾਂ ਮੈਂ ਨਹਾਉਂਗੀ, ਪਰ ਹੈ ਨਾ ਮੰਮਾ ਹੋਰਿਆਂ ਨੇ ਸਿੱਧੂ ਦਾ ਜਿਹੜਾ ਪਾਣੀ ਗਰਮ ਹੋਣਾ ਲਾ ਦਿੱਤਾ ਸੀ, ਇਸ ਕਰਕੇ ਹੁਣ ਪਹਿਲਾਂ ਸਿੱਧੂ ਨਹਾਊਗਾ, ਉਸ ਤੋਂ ਬਾਅਦ ਮੈਂ ਨਹਾਊਂਗੀ। ਤੇ ਮੈਂ ਸੋਚਿਆ ਚਲੋ ਠੀਕ ਹੈ, ਇੰਨੇ 'ਚ ਮੈਂ ਦਾਦੀ ਦੇ ਸਿਰ ਨੂੰ ਜਿਹੜਾ ਹੈਗਾ ਤੇਲ ਲਗਾ ਦੂੰਗੀ, ਫਿਰ ਉਸ ਤੋਂ ਬਾਅਦ ਮੈਂ ਨਹਾ ਲੂੰਗੀ ਕੱਪੜੇ ਕੁੱਪੜੇ ਆਪਣੇ ਕੱਢ ਕੇ। ਤੇ ਬਸ ਦਾਦੀ ਦੇ ਤੇਲ ਲਗਾ ਦਿੱਤਾ ਸੀ ਤੇ ਮੈਂ ਤੁਹਾਨੂੰ ਦਾਦੀ ਦੇ ਵਾਲ ਦਿਖਾਉਂਦੀ ਹਾਂ। ਦੇਖੋ, ਉੱਪਰੋਂ ਤਾਂ ਬਲੈਕ ਨੇ, ਥੱਲੋਂ ਆਉਂਦੇ ਆਉਂਦੇ ਪੂਰੇ ਲਾਈਟ ਹੋ ਜਾਂਦੇ ਨੇ। ਦਾਦੀ ਦੇ ਚਾਰ ਪੰਜ ਤਰ੍ਹਾਂ ਦੇ ਵਾਲ ਨੇ। ਫਿਰ ਦਾਦੀ ਦੇ ਮੈਂ ਸੋਹਣੀ ਜਿਹੀ ਗੁੱਤ ਕਰਤੀ ਸੀਗੀ, ਦੇਖੋ ਕਿੰਨੀ ਸੋਹਣੀ ਲੱਗ ਰਹੀ। ਤੇ ਦੇਖੋ ਦਾਦੀ ਜੀ ਕਿੰਨੇ ਸੋਹਣੇ ਲੱਗ ਰਹੇ ਹੈ। ਸਿੱਧੂ ਨਹਾ ਨੂਹ ਕੇ ਇੱਥੇ ਬਾਹਰ ਦੇਖੋ ਬੈਠਾ ਧੁੱਪੇ ਮਹਾਰਾਜਿਆਂ ਵਾਂਗੂ, ਆਪਣੇ ਵਾਲ ਜਿਹੜੇ ਹੈਗੇ ਸੁੱਕਣੇ ਪਾਏ ਹੋਏ ਹੋਏ ਨੇ ਇਹਨੇ। ਦੇਖੋ ਉੱਤੋਂ ਕਿੰਨੇ ਲੰਬੇ ਵਾਲ ਨੇ ਇਹਦੇ। ਤੇ ਹੈ ਨਾ ਦੇਖੋ ਇੱਥੇ ਖੇਲ ਰਿਹਾ ਸੀ ਨਾਲ ਹੀ ਇਹ ਗੇਮ, ਤੇ ਨਾਲ ਹੀ ਸੁਕਾ ਰਿਹਾ ਸੀ ਕੱਪੜੇ। ਤੇ ਕੱਪੜੇ ਵੀ ਜਿਹੜੇ ਧੋਤੇ ਹੋਏ ਸੀ ਉਹ ਸੁੱਕਣੇ ਪਾਏ ਹੋਏ ਸੀ, ਕਿਉਂਕਿ ਬਹੁਤ ਹੀ ਜ਼ਿਆਦਾ ਵਧੀਆ ਜਿਹੜੀ ਹੈਗੀ ਧੁੱਪ ਨਿਕਲੀ ਹੋਈ ਸੀਗੀ। ਤੇ ਪਹਿਲਾਂ ਤਾਂ ਮੈਂ ਨਹਾਉਣਾ ਸੀ ਜਿਵੇਂ ਤੁਹਾਨੂੰ ਦੱਸਿਆ, ਪਰ ਸਿੱਧੂ ਦਾ ਬੱਚਾ ਜਿਹੜਾ ਹੈਗਾ ਉਹ ਪਹਿਲੀ ਵਾਰੀ ਨਾਲ ਸਿੱਧੂ ਨਾ ਐਂ ਕਹਿੰਦਾ ਹੁੰਦਾ, ਇਹ ਸਾਰਿਆਂ ਨੂੰ ਐਂ ਕਹਿੰਦਾ ਹੁੰਦਾ। ਮੈਂ ਤੁਹਾਨੂੰ ਦੱਸਦੀ ਹਾਂ, ਜਿਵੇਂ ਮੈਂ ਆਪਦੇ 'ਤੇ ਲੈ ਕੇ ਦੱਸਦੀ ਹਾਂ, ਦੀਦੀ ਕਾ ਬੱਚੀ ਦਾਲ ਦਾਲ ਕੱਚੀ, ਹਾਂਡੀ ਮੈਂ ਪਕਾਇਆ ਫਿਰ ਵੀ ਕੱਚੀ ਕੀ ਕੱਚੀ। ਦੱਸੋ ਇਹ ਕੋਈ ਗੱਲ ਹੋਈ? ਫਿਰ ਉਸ ਤੋਂ ਬਾਅਦ ਮੈਂ ਵੀ ਜਿਹੜਾ ਹੈਗਾ ਨਹਾ ਨੂਹ ਕੇ ਆ ਗਈ ਸੀ ਬਾਹਰ। ਮੈਨੂੰ ਪੂਰੇ 1 ਘੰਟੇ ਬਾਅਦ ਮੈਂ ਜਿਹੜਾ ਬਾਹਰ ਆਈ ਸੀ ਨਹਾ ਨੂਹ ਕੇ। ਤੇ ਵਾਲ ਦੇਖੋ ਕਿੰਨੇ ਸੁੱਕੇ ਜਿਹੇ ਹੋ ਜਾਂਦੇ ਨੇ ਨਹਾਉਣ ਤੋਂ ਬਾਅਦ, ਐਂ ਪੂਰੇ ਰਫ ਜਿਹੇ ਹੋ ਜਾਂਦੇ ਆ, ਪਰ ਵਧੀਆ ਵੀ ਲੱਗਦਾ ਨਹਾਉਣ ਤੋਂ ਬਾਅਦ, ਐਂ ਸਿਰ ਹਲਕਾ ਹਲਕਾ ਹੋ ਜਾਂਦਾ ਪੂਰਾ ਤੇ ਵਾਲ ਵੀ ਸਟ੍ਰੇਟ ਹੋ ਜਾਂਦੇ ਨੇਗੇ। ਤੇ ਧੁੱਪੇ ਜ਼ਿਆਦਾ ਤਾਂ ਬੈਠਿਆ ਨਹੀਂ ਜਾਂਦਾ, ਕਿਉਂਕਿ ਹੁਣ ਜਿਹੜੀ ਹੈ ਨਾ ਗਰਮੀ ਜਿਹੀ ਜਿਹੜੀ ਹੈਗੀ ਆ ਉਹ ਫਿਰ ਤੋਂ ਆਉਣ ਲੱਗ ਗਈ ਹੈ। ਤੇ ਮੈਂ ਤਾਂ ਆਪਣੇ ਗਰਮੀਆਂ ਦੇ ਕੱਪੜੇ ਵੀ ਜਿਹੜੇ ਹੈਗੇ ਕੱਢ ਲਏ ਤੇ ਸਾਰੇ ਨਾ ਸੁੱਤੇ ਪਏ ਸੀਗੇ, ਕਿਉਂਕਿ ਦੁਪਹਿਰ ਦਾ ਟਾਈਮ ਸੀਗਾ। ਤੇ ਸਿੱਧੂ ਇੱਥੇ ਆਪਣੇ ਬਲੌਕਸ ਨਾਲ ਪਤਾ ਨਹੀਂ ਕੀ ਬਣਾ ਕੇ ਖੇਲ ਰਿਹਾ ਸੀ। ਮੈਂ ਹੈ ਨਾ ਬਾਹਰ ਬੈਠੀ ਸੀ ਤੇ ਟਕ ਟਕ ਦੀ ਆਵਾਜ਼ ਆਈ ਗਈ। ਫਿਰ ਮੈਂ ਅੰਦਰ ਆ ਕੇ ਦੇਖਿਆ ਤਾਂ ਇਹ ਬਲੌਕਸ ਨਾਲ ਜਿਹੜਾ ਹੈਗਾ ਲੱਗਿਆ ਹੋਇਆ ਸੀ ਖੇਲਣ। ਤੇ ਉਸ ਤੋਂ ਬਾਅਦ ਨਾ ਮੈਂ ਦੇਖਿਆ ਵੀ ਫਰਿੱਜ ਦੇ ਉੱਤੇ ਨਾ ਕਾਫੀ ਐਂ ਦਵਾਈਆਂ ਦਵੂਈਆਂ ਜਿਹੀਆਂ ਪਈਆਂ ਸੀਗੀਆਂ। ਤੇ ਮੈਂ ਸੋਚਿਆ ਕਿ ਉਹਨਾਂ 'ਚ ਦੇਖਿਆ ਜਾਵੇ ਵੀ ਕੋਈ ਐਕਸਪਾਇਰੀ ਤਾਂ ਨਹੀਂ ਹੈਗੀ ਜਾਂ ਕੋਈ ਖਰਾਬ ਹੋ ਗਈ ਇੱਦਾਂ ਉੱਦਾਂ। ਤੇ ਫਿਰ ਮੈਂ ਸਾਰਾ ਦਾਦੀ ਦਾ ਆਹ ਪਿਟਾਰਾ ਜਿਹਾ ਚੱਕ ਲਿਆ ਸੀ ਦਵਾਈਆਂ ਦਵੂਈਆਂ ਵਾਲਾ, ਤੇ ਮੈਂ ਇੱਥੇ ਅਲੱਗ ਰੱਖ ਲਿਆ ਸੀ ਜਿਨ੍ਹਾਂ ਦੀ ਜਿਹੜੀ ਐਕਸਪਾਇਰੀ, ਇਹ 'ਚ ਐਕਸਪਾਇਰੀ ਵੀ ਆ, ਮੈਂ ਤੁਹਾਨੂੰ ਦਿਖਾਊਂਗੀ, ਦੇਖਿਓ ਅੱਗੇ। ਤੇ ਜਿਹੜੀ ਐਕਸਪਾਇਰੀ ਸੀ ਉਹ ਅਲੱਗ ਰੱਖ ਲਈ, ਜਿਹੜੀ ਹੈ ਨਾ ਵਰਤੀ ਜਾਣ ਵਾਲੀ ਸੀ ਉਹ ਅਲੱਗ ਰੱਖ ਲਈ। ਤੇ ਆਹ ਪਾਊਚ 'ਚ ਜੇ ਮੈਂ ਉਹ ਪਾ ਰਹੀ ਹੈਗੀ ਵੀ ਜਿਹੜੀ ਹੈ ਨਾ ਐਕਸਪਾਇਰੀ ਨਹੀਂ ਹੈ, ਤੇ ਐਕਸਪਾਇਰੀ ਮੈਂ ਸਾਈਡ 'ਤੇ ਕੱਢ ਰਹੀ ਹਾਂ। ਤੇ ਦੇਖੋ ਆਹ ਵਾਲੇ ਪੋਲੀਥੀਨ 'ਚ ਮੈਂ ਪਾਉਂਗੀ ਐਕਸਪਾਇਰੀ ਵਾਲੀ। ਆਹ ਦੇਖੋ ਕਿੰਨੀਆਂ ਮੈਡੀਸਨ ਜਿਹੜੀਆਂ ਹੈਗੀਆਂ ਐਕਸਪਾਇਰੀ ਐਂ ਰੱਖੀਆਂ ਹੋਈਆਂ ਸੀ। ਵਾਧੂ ਦਾ ਫਾਲਤੂ ਸਮਾਨ ਜਿਹੜਾ ਹੈਗਾ ਐਂ ਸਾਡੇ ਘਰੇ ਬਹੁਤ ਪਿਆ ਹੋਇਆ ਹੈਗਾ। ਇਸ ਕਰਕੇ ਮੈਂ ਹੈ ਨਾ ਪੂਰਾ ਹੈ ਨਾ ਮਤਲਬ ਕਿ ਬਣਾਉਂਗੀ ਪਲਾਨ ਕਿ ਉਹ ਸਾਰੇ ਮੈਂ ਫਾਲਤੂ ਸਮਾਨ ਨੂੰ ਬਾਹਰ ਕੱਢਾਂ।
ਤੇ ਮੈਂ ਵੀ ਆਪਣਾ ਜਿਹੜਾ ਹੈਗਾ ਕਰਨਾ, ਜਿਵੇਂ ਮੇਰੇ ਸਟੱਡੀ ਟੇਬਲ ਦੇ ਨੀਚੇ ਵੀ ਬਹੁਤ ਜ਼ਿਆਦਾ ਹੈ ਨਾ, ਜਿਵੇਂ ਪੇਪਰ ਜਿਹੇ ਪਏ ਨੇ, ਮੈਂ ਉਹੀ ਸਾਂਭ ਕੇ ਰੱਖ ਲੈਂਦੀ ਹਾਂ ਡਰਾਇੰਗ ਵਾਲੇ ਊਂ ਵੀ, ਅਤੇ ਬਸ ਉਹ ਸਾਰੇ ਮੈਂ ਸਾਫ਼ ਕਰੂੰਗੀ। ਅਤੇ ਦੇਖੋ ਇੱਥੇ ਕਿੰਨੇ ਆਹ ਮੈਡੀਸਨ ਹੈ ਨਾ ਜਿਹੜੀ, ਇਹ ਸਾਰੀਆਂ ਐਕਸਪਾਇਰੀ ਹੋਈਆਂ ਹੋਈਆਂ ਸੀਗੀਆਂ। ਪਤਾ ਨਹੀਂ ਇਹ 'ਚ ਇੱਕ ਅੱਧੀ ਦਾਦੀ ਨੇ ਖਾ ਤਾਂ ਨਹੀਂ ਲਈ, ਮੈਨੂੰ ਤਾਂ ਐਂ ਡਰ ਹੋਇਆ ਵਾ। ਅਤੇ ਤੁਸੀਂ ਵੀ ਜਿਵੇਂ ਤੁਹਾਡੇ ਘਰੇ ਐਂ ਮੈਡੀਸਨਸ ਵਗੈਰਾ ਪਈਆਂ ਹੁੰਦੀਆਂ ਤਾਂ ਤੁਸੀਂ ਵੀ ਚੈੱਕ ਕਰੋ ਵੀ ਉਹਨਾਂ ਦੀ ਡੇਟ ਹੈਗੀ ਹੈ। ਜੇ ਉਹ ਐਕਸਪਾਇਰੀ ਹੋ ਚੁੱਕੀਆਂ ਨੇ ਤਾਂ ਉਹਨਾਂ ਨੂੰ ਜ਼ਰੂਰ ਸੁੱਟ ਦਿਓ, ਕਿਉਂਕਿ ਜਿਹੜੀਆਂ ਇਹ ਦਵਾਈਆਂ ਨੇ ਨਾ, ਇਹ ਬਹੁਤ ਹੀ ਜਿਵੇਂ ਮਤਲਬ ਇਹ ਕੋਲੇ ਆਸੇ ਪਾਸੇ ਵੀ ਪਈਆਂ ਹੁੰਦੀਆਂ ਨਾ ਤਾਂ ਇਹ ਵਧੀਆ ਨਹੀਂ ਹੁੰਦੀਆਂ, ਮਤਲਬ ਕਿ ਕੈਮੀਕਲ ਹੀ ਹੁੰਦੇ ਇੱਕ ਤਰ੍ਹਾਂ ਦਾ, ਮੈਨੂੰ ਤਾਂ ਇਹ ਲੱਗਦਾ, ਅਤੇ ਰਿਐਕਸ਼ਨ ਰਿਊਕਸ਼ਨ ਕਰ ਜਾਂਦੀ ਹੈ ਜੇ ਆਪਾਂ ਐਕਸਪਾਇਰੀ ਖਾ ਲਈਏ ਤਾਂ। ਤੁਸੀਂ ਪਲੀਜ਼ ਜੇ ਕੋਈ ਤੁਹਾਡੇ ਘਰੇ ਐਕਸਪਾਇਰੀ ਜਿਵੇਂ ਦਵਾਈਆਂ ਜਿਹੀਆਂ ਊਈਂ ਪਈਆਂ ਰਹਿੰਦੀਆਂ, ਆਪਾਂ ਹੈ ਨਾ ਜਦੋਂ ਖਾ ਖੂ ਕੇ ਐਂ ਰੱਖ ਦਿੰਦੇ ਹਾਂ, ਫਿਰ ਬਾਅਦ 'ਚੋਂ ਦਰਾਜ਼ਾਂ 'ਚ ਰੱਖ ਦਿੰਦੇ ਹਾਂ ਐਂ, ਫਿਰ ਬਾਅਦ 'ਚੋਂ ਆਪਾਂ ਦੇਖਦੇ ਨਹੀਂ ਹੈਗੇ, ਉਹ ਐਂ ਪਈਆਂ ਰਹਿੰਦੀਆਂ ਨੇ ਉੱਥੇ। ਤਾਂ ਜ਼ਰੂਰ ਤੁਸੀਂ ਜਿਹੜੀ ਹੈਗੀ ਆ ਟਾਈਮ ਕੱਢ ਕੇ ਐਵੇਂ ਐਕਸਪਾਇਰੀ ਚੀਜ਼ਾਂ ਜਿਹੜੀਆਂ ਹੈਗੀਆਂ ਜ਼ਰੂਰ ਸੁੱਟਿਓ। ਅਤੇ ਆਹ ਸਾਰਾ ਸਮਾਨ ਸੈੱਟ ਕਰਨ ਤੋਂ ਬਾਅਦ ਜਦੋਂ ਮੈਂ ਦਾਦੀ ਨੂੰ ਦਿਖਾਇਆ ਨਾ ਵੀ ਦਾਦੀ ਇੰਨੀਆਂ ਜ਼ਿਆਦਾ ਇਹ ਦਵਾਈਆਂ ਜਿਹੜੀਆਂ ਸੀਗੀਆਂ ਐਕਸਪਾਇਰੀ ਸੀਗੀ, ਤਾਂ ਦਾਦੀ ਦਾ ਰਿਐਕਸ਼ਨ ਦੇਖਣ ਵਾਲਾ ਸੀਗਾ। ਦਾਦੀ ਐਂ ਕਰ ਰਹੀ ਸੀ ਜਿਵੇਂ ਉਹ ਵੀ ਐਂ 'ਚ ਵੀ ਖਾਧੀ ਤਾਂ ਨਹੀਂ ਗਈ, ਕਿਉਂਕਿ ਕਈ ਪੱਤੇ ਐਂ ਸੀ ਜਿਨ੍ਹਾਂ 'ਤੇ ਆਪਾਂ ਕੱਟ ਦਿੰਦੇ ਕੈਂਚੀ ਨਾਲ ਅਤੇ ਉਹਨਾਂ ਦੀ ਡੇਟ ਵੀ ਨਹੀਂ ਲਿਖੀ, ਪਤਾ ਹੀ ਨਹੀਂ ਲੱਗ ਰਿਹਾ ਸੀ ਵੀ ਉਹ ਐਕਸਪਾਇਰੀ ਹੈ ਕਿ ਐਕਸਪਾਇਰੀ ਨਹੀਂ ਹੈਗੀ। ਤਾਂ ਮੈਂ ਉਹ ਵੀ ਸੁੱਟ ਹੀ ਦਿੱਤੇ। ਦਾਦੀ ਕਹਿੰਦੇ ਕੋਈ ਨਹੀਂ ਤੂੰ ਸੁੱਟ ਹੀ ਦੇ ਉਹਨਾਂ ਨੂੰ, ਕੋਈ ਨਹੀਂ ਫੇਰ ਲਿਆਤੀਆਂ ਜਾਣਗੀਆਂ। ਫਿਰ ਮੈਂ ਸਾਰੇ ਆਹ ਜਿਹੜਾ ਹੈਗਾ ਅਲੱਗ ਕਰਤੇ ਆ। ਦੇਖੋ ਕਿੰਨਾ ਸਾਰਾ ਐਕਸਪਾਇਰੀ, ਮੈਂ ਤਾਂ ਦੇਖ ਕੇ ਹੈਰਾਨ। ਅਤੇ ਆਹ ਪੂਰਾ ਡੱਬਾ ਗੋਲੀਆਂ ਦਾ ਇਹ ਵੀ ਐਕਸਪਾਇਰ ਹੋ ਚੁੱਕਿਆ ਸੀ, 2000 ਪਤਾ ਨਹੀਂ ਕੀ 22 ਦਾ ਐਕਸਪਾਇਰ ਹੋਇਆ ਸੀ, ਐਂ ਪਿਆ ਹੋਇਆ ਸੀ ਦੇਖੋ। ਅਤੇ ਆਹ ਹੈਗਾ ਦਾਦੀ ਦੀ ਵਧੀਆ ਦਵਾਈਆਂ ਵਾਲਾ ਪਾਊਚ ਅਤੇ ਇਹ ਹੈ ਐਕਸਪਾਇਰੀ ਪਾਊਚ, ਜੋ ਕਿ ਹੁਣ ਜਾਊਗਾ ਸਿੱਧਾ ਕੂੜੇ ਦੇ ਵਿੱਚ। ਅਤੇ ਇਹਨਾਂ ਨੂੰ ਫਟਾਫਟ ਹੁਣ ਮੈਂ ਰੱਖ ਆਉਂਦੀ ਹਾਂ ਜੇ ਫਰਿੱਜ ਦੇ ਉੱਤੇ ਅਤੇ ਐਕਸਪਾਇਰੀ ਵਾਲਿਆਂ ਨੂੰ ਸੁੱਟ ਆਉਂਦੀ ਹਾਂ। ਅਤੇ ਉਸ ਤੋਂ ਬਾਅਦ ਹੋ ਗਿਆ ਸੀ ਸਾਡਾ ਟੀ ਟਾਈਮ, ਅਤੇ ਟੀ ਟਾਈਮ ਵੇਲੇ ਮੰਮਾ ਨੇ ਸਾਡੇ ਵਾਸਤੇ ਆਹ ਬਣਾਏ ਸੀ ਚਨਾ ਦਾਲ ਵਗੈਰਾ। ਅਤੇ ਦੇਖੋ ਮੇਰੇ 'ਚ ਇੰਨਾ ਵੀ ਸਬਰ ਨਹੀਂ ਹੈਗਾ ਅਤੇ ਮੈਂ ਹੈ ਨਾ ਫਟਾਫਟ ਪਾ ਲਈ ਕੌਲੀ 'ਚ ਅਤੇ ਹੈ ਨਾ ਖਾ ਵੀ ਗਈ ਇੱਕ ਕੌਲੀ ਆਹ ਚਨਾ ਦਾਲ। ਅਤੇ ਉਸ ਤੋਂ ਬਾਅਦ ਮੰਮਾ ਬਸ ਨਾਲ ਹੀ ਬਣਾ ਰਹੀ ਸੀਗੀ ਸਾਡੇ ਵਾਸਤੇ ਚਾਏ ਗਰਮਾ ਗਰਮ। ਅਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ, ਦੇਖੋ ਇੱਥੇ ਬਣ ਰਹੀ ਹੈਗੀ ਚਾਹ ਗਰਮਾ ਗਰਮ ਸਾਡੇ ਵਾਸਤੇ। ਅਤੇ ਅਸੀਂ ਤਾਂ ਗੁੜ ਵਾਲੀ ਚਾਹ ਪੀਂਦੇ ਹੁੰਦੇ ਹਾਂ, ਤੁਸੀਂ ਦੱਸਿਓ ਕਮੈਂਟ ਵਿੱਚ ਤੁਸੀਂ ਗੁੜ ਵਾਲੀ ਪੀਂਦੇ ਹੋ ਜਾਂ ਚੀਨੀ ਵਾਲੀ। ਅਤੇ ਇੱਥੇ ਨਾਲ ਹੀ ਹੈ ਨਾ ਮੰਮਾ ਨੇ ਸਵੇਰੇ ਨਾ ਆਲੂ ਦੇ ਜਦੋਂ ਪਰੌਂਠੇ ਬਣਾਏ ਸੀ ਅਤੇ ਸਾਡੇ ਵਾਸਤੇ ਤਿੰਨ ਚਾਰ ਆਲੂ ਰੱਖ ਲਏ ਸੀਗੇ। ਅਤੇ ਮੰਮਾ ਕਹਿੰਦੇ ਮੈਂ ਤੁਹਾਨੂੰ ਨਾ ਵੀ ਚਾਹ ਵਾਲੇ ਟਾਈਮ ਜਿਹੜਾ ਹੈਗਾ ਸਨੈਕਸ ਬਣਾ ਕੇ ਦਊਂਗੀ, ਉਹੀ ਵਾਲੇ ਜਿਹੜੇ ਸਾਨੂੰ ਪਸੰਦ ਹੈ। ਅਤੇ ਮੰਮਾ ਨੇ ਬਸ ਉਹ ਬਣਾ ਤੇ ਸੀ ਸਾਡੇ ਵਾਸਤੇ ਅਤੇ ਚਾਹ ਵੀ ਜਿਹੜੀ ਹੈਗੀ ਰੈਡੀ ਹੋ ਗਈ ਸੀਗੀ ਪੀਣ ਵਾਸਤੇ।
ਰਾਤ ਦੀ ਰੋਟੀ ਖਾਣ ਤੋਂ ਬਾਅਦ ਤੇ ਇੱਥੇ ਮੰਮਾ ਤੇ ਸਿੱਧੂ ਖੇਲ ਰਹੇ ਸੀਗੇ ਬਲੌਕਸ ਦੇ ਨਾਲ। ਤੇ ਅੱਜ ਸਬਜ਼ੀ ਬਣਾਈ ਸੀਗੀ, ਆਲੂ ਗਾਜਰ ਮਟਰ ਦੀ ਸਬਜ਼ੀ ਬਣੀ ਹੋਈ ਸੀ ਤੇ ਉਹਨਾਂ ਖਾਧੀ ਸੀ ਰੋਟੀ ਤੇ ਇੱਥੇ ਖੇਲ ਰਹੇ ਸੀ ਬਲੌਕਸ ਨਾਲ। ਤੇ ਇਹ ਸਿੱਧੂ ਕਹਿੰਦਾ ਸੀ, ਆਪਾਂ ਮੰਮਾ ਨੂੰ ਟਾਸਕ ਦਿੰਦਾ ਸੀ, ਕਦੇ ਪਲੇਨ ਬਣਾਓ, ਕਦੇ ਕੁਛ। ਆ ਦੇਖੋ, ਇੱਥੇ ਮੰਮਾ ਨੇ ਪਲੇਨ ਬਣਾਇਆ ਸੀ। ਜਦ ਹੀ ਮੈਂ ਕੈਮਰਾ ਔਨ ਕਰਕੇ ਦਿਖਾਉਣ ਲੱਗੀ, ਉਹਦਾ ਇੱਕ ਪੰਖ ਜਿਹੜਾ ਹੈਗਾ ਟੁੱਟ ਕੇ ਗਿਰ ਗਿਆ ਨੀਚੇ। ਤੇ ਸਿੱਧੂ ਕਹਿੰਦਾ, ਕੋਈ ਨਹੀਂ ਮੰਮਾ, ਮੈਂ ਬਣਾ ਕੇ ਦਿਖਾਨਾ ਗਾ ਪਲੇਨ। ਦੇਖੋ ਕਿੰਨਾ ਸੋਹਣਾ ਬਣਾ ਰਿਹਾ ਸਿੱਧੂ ਹੈਲੀਕਾਪਟਰ। ਫਿਰ ਮੈਂ ਆਈ ਸੀ ਬੋਤਲ ਭਰਨ ਵਾਸਤੇ ਤੇ ਦੇਖੋ ਹੁਣ ਮੈਂ ਆ ਤਾਂ ਗਈ ਹਾਂ, ਪਰ ਇੱਥੇ ਜਾਣ ਵਾਸਤੇ ਕਿੰਨਾ ਹੈ ਨਾ ਹਨੇਰਾ ਹੈਗਾ। ਤੇ ਇੱਥੋਂ ਤਾਂ ਮੈਂ ਇੰਨੀ ਤੇਜ਼ ਜਾਊਂਗੀ ਤੇ ਗੇਟ ਕੋਲ ਜਾ ਕੇ ਜਿਹੜਾ ਹੈਗਾ ਮੈਂ ਇੱਕਦਮ ਹੀ ਸਲੋ ਹੋ ਜੂ, ਤਾਂ ਕਿ ਉਹਨਾਂ ਨੂੰ ਲੱਗੇ ਨਾ ਮੈਂ ਭੱਜ ਕੇ ਆਈ ਡਰਦੀ ਮਾਰੇ। ਤੇ ਜਿਵੇਂ ਕਿ ਤੁਹਾਨੂੰ ਹੁਣ ਪਤਾ ਵੀ ਹੌਲੀ ਹੌਲੀ ਗਰਮੀ ਜਿਹੜੀ ਹੈਗੀ ਆ ਰਹੀ ਹੈ ਤੇ ਥੋੜ੍ਹੇ ਦਿਨਾਂ 'ਚ ਆਪਾਂ ਨੂੰ ਜਿਹੜੇ ਦਿਖਣਗੇ ਛਿਪਕਲੀ, ਕੋਕਰੋਚ ਵਗੈਰਾ, ਤੇ ਮੈਨੂੰ ਤਾਂ ਜਮਾਂ ਨਹੀਂ ਵਧੀਆ ਲੱਗਦੇ ਹੈਗੇ। ਤੇ ਇੱਕ ਵਾਰੀ ਦੀ ਤੁਹਾਨੂੰ ਮੈਂ ਗੱਲ ਦੱਸਦੀ ਹਾਂ, ਮੰਮਾ ਨਾ ਉੱਥੇ ਭਾਂਡੇ ਮਾਂਜ ਰਹੇ ਸੀਗੇ ਤੇ ਉੱਥੇ ਨਾ ਨੀਚੇ ਇੱਕ ਛਿਪਕਲੀ ਰਹਿੰਦੀ ਸੀਗੀ। ਤੇ ਮੰਮਾ ਜਦੋਂ ਭਾਂਡੇ ਮਾਂਜ ਰਹੇ ਸੀ ਨਾ, ਉਹਨੇ ਮੰਮਾ ਦੇ ਲੱਤ ਦੇ ਉੱਤੇ ਚੜ੍ਹ ਗਈ ਸੀ। ਮੰਮਾ ਨੇ ਚੀਕਾਂ ਛੱਡਤੀਆਂ, ਛਿਪਕਲੀ ਕਿਉਂਕਿ ਲੱਤ 'ਤੇ ਚੜ੍ਹ ਗਈ। ਸਾਰੇ ਅੰਦਰੋਂ ਭੱਜੇ ਆਏ ਸੀ ਵੀ ਕੀ ਹੋ ਗਿਆ। ਫਿਰ ਮੰਮਾ ਨੇ ਦੱਸਿਆ ਸੀ ਕਿ ਛਿਪਕਲੀ ਚੜ੍ਹ ਗਈ ਸੀ ਉਹਨਾਂ ਦੇ ਪੈਰ ਦੇ ਉੱਤੇ। ਤੇ ਬਸ ਅੱਜ ਦਾ vlog ਅਸੀਂ ਇੱਥੇ ਐਂਡ ਕਰਦੇ ਹਾਂ। ਜੇ vlog ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਆ ਜਲਦੀ ਨੈਕਸਟ vlog ਦੇ ਵਿੱਚ, ਉਦੋਂ ਤੱਕ take care and bye bye.